ਲਿਆ ਹੁਣ ਇਹਨੂੰ ਸਾਈਡ ਤੇ ਕਰ ਦਾਂਗੇ। ਹੱਥ 'ਚ ਪਟਾਕੇ ਵਜਾਈ ਜਾਂਦਾ ਵਾ ਚੰਗਿਆੜਾ ਤੇ ਪਊਗਾ ਹੀ ਉਹਦੇ।
ਉੱਤੇ
ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਚਲਾਉਂਦੇ ਕੰਮ ਆਪਾਂ।
ਕਰਨੈਕਸ ਮਜ਼ਾਕ, ਕਰਨੈਕਸ ਮਜ਼ਾਕ ਮਾਰੀ ਕੱਟੀ ਬਣਾ ਤੇ ਬਾਕੀ ਉਹ ਤੇਰੀ ਤੇਰੀ ਭਲੀ ਹੋਏ ਚੱਲਾਂ ਵਾ। ਉਹ ਪਾਗਲ ਹੋ ਗਿਆ ਮਾਮਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਹੈ ਜੀ ਦੀਵਾਲੀ, ਸਾਰਿਆਂ ਨੂੰ ਮੇਰੇ ਵੱਲੋਂ Happy diwali ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਸਭ ਤੋਂ ਪਹਿਲਾਂ ਹੀ ਜਾਵਾਂਗੇ ਦਰਬਾਰ ਸਾਹਿਬ, ਉੱਥੇ ਜਾ ਕੇ ਮੱਥਾ ਟੇਕਾਂਗੇ, ਫਿਰ ਆ ਕੇ ਆਪਣੀ ਆਤਿਸ਼ਬਾਜ਼ੀ ਚਲਾਵਾਂਗੇ। ਜੋ ਵੀ Patake ਅਸੀਂ ਲਿਆਉਂਦੇ ਆ ਉਹ ਵੀ ਵਿਖਾਉਂਦੇ ਆ ਤੁਹਾਨੂੰ। ਤੇ ਅੱਗੇ ਜੋ ਜੋ ਵੀ ਹੋਇਆ, ਜਿੱਥੇ ਜਿੱਥੇ ਵੀ ਗਏ ਆਪਾਂ, ਮੈਂ ਵਲੋਗ ਕੰਟੀਨਿਊ ਕਰੂੰਗਾ। ਜੁੜੇ ਰਹੋ ਵਲੋਗ 'ਚ ਸਾਰੇ ਜਾਣੇ ਤੇ ਮਿਲਦੇ ਆ। ਲੋ ਵੀ ਮਿੱਤਰੋ, Patake ਪਟੂਕੇ ਆਪਾਂ ਕੱਢ ਲਿਆ, ਇੱਕ ਥਾਂ ਤੇ ਇਕੱਠੇ ਕਰ ਲਏ। ਹੁਣ ਇਹਨੂੰ ਸਾਈਡ ਤੇ ਕਰ ਦਾਂਗੇ। ਮੈਂ ਇਹਦੇ ਵਿੱਚ ਵਿਖਾਉਣ ਵਾਸਤੇ ਐ ਰੱਖੇ ਸਾਈਡ ਤੇ ਵੀ ਚਲੋ ਵਿਖਾ ਦਈਏ ਪਹਿਲਾਂ। ਤੇ ਹੁਣ ਬਸ ਤਿਆਰ ਜੇ ਹਮਲਾ ਕਰਨਾ ਸੀ ਇੱਕ ਦੂਜੇ ਤੇ।
ਇਹ ਗਿਆ
ਇਹ ਰਗੜਿਆ ਗਿਆ ਜੀ। ਹੁਣ ਤੂੰ ਭਾਵੇਂ ਹੁਣ ਤੂੰ ਭਾਵੇਂ ਪਾਪਾ ਕਹਿ ਭਾਵੇਂ ਦਾਦਾ ਕਹਿ, ਤੂੰ ਰਗੜਿਆ ਗਿਆ ਜੀ। ਇਹ ਗਿਆ ਜੇ ਮਿੱਤਰੋ, ਹੁਣ ਬੜੇ ਟਾਈਮ ਬਾਅਦ ਹੱਥ ਆਇਆ, ਹੁਣ ਇਹਨੂੰ ਛੱਡਣਾ ਨਹੀਂ ਅੱਜ ਅਸੀਂ।
ਬੜੇ ਟਾਈਮ ਬਾਅਦ ਇਹਦੇ ਘਰੇ ਆਪਾਂ ਕਹਿ ਰੋਟੀ ਦੀ ਨਾਮ ਪਾਇਓ ਅੱਜ। ਇਹ ਗਿਆ।
ਇਹ ਕੀ ਕਰਨ ਲੱਗੇ ਜੀ? ਗਿਆ ਇਹਨਾਂ ਨੂੰ ਸਾਹਮਣੇ ਸਾਈਡ ਤੇ ਕਰਦੇ, ਇੱਕ ਤੇ ਵੀ ਚੰਗਿਆੜਾ ਪੈ ਗਿਆ ਤੇ ਇੱਥੇ ਹੀ ਦੀਵਾਲੀ ਹੋ ਜਾਣੀ ਸਾਰਿਆਂ ਦੀ ਇੱਥੇ ਹੀ।
ਮਿੱਤਰੋ ਇਹਨਾਂ ਕੇ
ਚੱਲ ਪਹਿਲਾਂ Hawayi ਚਲਾਈਏ ਇੱਕ।
ਕਿੰਨਾ ਸੋਹਣਾ ਚੱਲਿਆ ਈ।
ਹਾਂ, ਇਹ ਕਿੰਨਾ ਸੋਹਣਾ ਚੱਲਿਆ ਸੀ। ਇੱਧਰ ਲਿਆ, ਉਹ ਲਿਆ, ਉਹ ਦੇ ਲਾਈਟਰ ਲਿਆ। ਆ ਪਿਆ, ਆ ਪਿਆ, ਆ ਪਿਆ, ਆ ਪਿਆ, ਆ ਪਿਆ, ਆ ਪਿਆ। ਲਿਆ ਅੱਗ ਲਾ, ਇੱਧਰ ਲਾ ਅੱਗ। ਪਹਿਲੀ Hawayi ਮਿੱਤਰੋ। ਤੁਹਾਡੇ ਮੂੰਹ ਤੁਹਾਡਾ ਕੰਡਾ ਹੀ ਖਰਾਬ ਆ। ਓਏ ਯਾਰ,
ਇਹ ਪੱਥਰਾਂ ਦਾ ਲਾਉਂਦੇ ਨੇ ਜਿਵੇਂ
ਇਹਨੂੰ ਹਿਲਾ। ਆ ਚੱਲਣ ਦੇ ਆ, ਚੱਲਣ ਦੇ। ਰੁਕ ਜਾ, ਲਾਈਟ ਲੈ ਲੈ ਲੈ। ਆਈ ਗੱਲ ਉਹ ਵੇਖ ਪਹਿਲਾਂ ਹੀ ਭਰਾ ਨੂੰ ਸਾਂਭਣ ਨੂੰ ਕਿਹਾ ਸਮਾਨ। Patake ਮਿੱਤਰੋ ਅਸੀਂ ਸਾਈਡ ਤੇ ਕਰ ਲਿਆ ਇੱਕ ਵੀ ਚਲਾਈਏ ਆਪਾਂ ਇੱਧਰ ਇੱਧਰ ਵਾਲੇ ਬੰਨੇ ਵੀ, ਐਵੇਂ ਕੋਈ ਅਣਹੋਣੀ ਨਾ ਹੋ ਜੇ। ਠੀਕ ਆ। ਮੇਰਾ ਚਲਾਉਣ ਦਾ ਬੜਾ ਦਿਲ ਕਰਦਾ ਕਦੋਂ ਦਾ ਆ। ਲੱਗਦੇ ਇਹਨੂੰ ਅੱਗ। ਉਹ ਭਰਾ ਮੇਰੇ ਹੱਥ 'ਚ ਹੈਗਾ, ਮੈਂ ਨਹੀਂ ਕੁਝ ਕਹਿ ਆ। ਉਹ ਕਰਨ ਮਝੈਲ ਵੀਰੇ, ਬੜਾ ਟਾਈਮ ਲੱਗ ਗਿਆ। ਪਹਿਲਾਂ ਤਾਂ ਥੋੜਾ ਜਿਹਾ ਫਲੋਪ ਹੋ ਗਿਆ ਵਾ, ਪਹਿਲਾਂ ਚੱਲਿਆ ਨਹੀਂ ਕੰਮ ਸਹੀ ਤਰ੍ਹਾਂ। ਏ ਯਾਰ,
ਸਾਲਿਆ ਮੈਂ ਹੱਥ ਹੱਥ ਅੱਗ ਲੱਗੀ ਜਾਂਦੀ ਮੇਰੇ।
ਡਰਦਾ ਕਿੱਦਾਂ ਯਾਰ ਤੂੰ?
ਉਹ ਸਾਲਿਆ
ਓਏ ਇੱਧਰ ਆ ਜੁਗਰਾਜ, ਇੱਧਰ ਆ, ਇੱਧਰ ਆ, ਫੜ ਭਰਾ।
ਆ ਵੀ ਆ ਗਈ, ਆ ਗਈ।
ਇਹਦੇ ਕੋਲ ਅੱਗ ਹੀ ਨਹੀਂ ਲੱਗਣ ਦੀ। ਭਰਾ ਇੱਧਰ
ਜਿਹੜਾ ਹਰ
ਅੱਗ ਲਾਉਣਾ ਕੰਮ ਕੁੜੀਆਂ ਦਾ ਵੀਰੋ, ਮੁੰਡਿਆਂ ਦਾ ਨਹੀਂ।
ਆਈ ਗੱਲ,
ਉਹ ਤਾਂ Patake ਹੀ
ਇੱਧਰ ਆ।
ਲੈ ਉਸ extra smoke
Exercise extra small size ਦੀ ਲਿਆਂਦੀ ਵਾ।
ਪੇਗੀ ਭਾਈ ਚੰਗੀ ਮਾਂ ਕਿਤੇ।
ਮੇਰਾ ਭਲਾ ਹੋ ਜੇ, ਲਾਗੇ ਸਾਰੇ Patake ਵੇ ਹੀ ਲਾਗੇ।
ਮਿੱਤਰੋ ਚੱਲੀ ਨਹੀਂ ਜੇ। ਉਹ ਆ ਪੋਰਨ ਲੱਗਾ ਜਾਣੀਆਂ ਨਹੀਂ, ਉਹ ਇੱਥੇ ਫੜ ਜਾਣੀਆਂ ਹੀ ਸਾਰੀਆਂ।
ਵੇਖ ਲਈ, ਨਹੀਂ ਹੁੰਦਾ ਕੁਝ, ਵੇਖ ਲੈਨੇ ਆ।
ਇੱਕ ਤਾਂ ਚਲਾਉਂਦੇ ਕੰਮ ਆਪਾਂ।
ਤੂੰ ਉੱਧਰ।
ਚਲੋ ਅੱਗੇ ਪੜਨੀ ਹੈ।
ਮੋਮੋ ਕਿੰਨੀਆਂ ਦਾ ਗਏ ਸਾਰੀ। ਓਏ ਤਾਂ ਆ ਜਾਂਦੀ।
ਫਿਰ ਉਹ ਤੇ ਗਿਆ।
ਆਖ ਮਿੱਤਰੋ, ਓਕੇ ਕੰਮ ਮਾਮਾ ਆਵਾਜ਼
ਮਾਮਾ ਤੁਸੀਂ ਤੇ ਪੱਗਾਂ ਬੰਨੇ, ਮੈਨੂੰ ਇਹ ਮੇਰੇ ਧਿਆਨ ਆਈ ਬੁਲਟ ਉਹ ਭਰਾਵਾ ਮੈਂ ਬੁਲਟ ਆ
ਕੰਨ ਬੋਲੇ ਆ ਆ ਚਲਾ ਕੇ ਦੇਖ,
ਚਲਾ ਕੇ ਤੇ ਮੈਂ ਮੈਂ ਚਲਾਉਣਾ ਨਾ ਫਿਰ ਉਹਨਾਂ
ਬੱਚਾ ਫੌਜੜ ਚਲਾਉਂਦਾ ਜੀ।
ਮੈਂ ਚਲੋ ਮੈਂ ਇਹਦੇ ਜੀ ਖੁਸ਼ ਆ। ਤੇ
ਇਹ ਬਣਾਉਂਦਾ ਕਾ ਸੇਫ ਦੀਵਾਲੀ।
ਪੁੱਠਾ ਇੱਧਰ ਸੁੱਟ, ਪੁੱਠਾ ਕਰਕੇ ਹੈਗਾ ਨਹੀਂ ਹੈਗਾ। ਉਹ ਸਾਲਿਆ ਵੀ ਆਈ ਹੈਗਾ ਵੇ। ਇੱਕ ਮਿੰਟ ਓ ਯਾਰ,
ਮੈਂ ਰੋਕਣਾ ਹੋਰ ਚਲਾ ਲੈਂਦੇ ਆ। ਇੱਕ ਕਰੀ ਓਏ ਆ ਲਾ ਤੇ ਆ ਆ ਚਲੀ ਆ ਚਲਾਈਏ ਪਿੱਛੇ।
ਸ਼ਾਇਦ ਥੱਲੋਂ ਥੱਲੋਂ ਸ਼ੇਕ ਹੋ ਗਿਆ ਵਾ।
ਚਲੋ
ਡਰਪੋਕ ਬੱਚੇ ਕਿੱਥੇ ਭੱਜਦੇ ਆ। ਆ ਗਈ, ਇਹ ਕਿਆ ਥਾ? ਉਹ ਦੂਜਾ ਵੀ ਨਹੀਂ ਚੱਲਿਆ ਤੇ ਬੁਲਟ Bomb ਐਵੇਂ ਤੇ ਨਹੀਂ ਗਏ। ਰੁਕ ਜਾ ਭਰਾ, ਮੈਨੂੰ ਇਹਨਾਂ ਤੇ ਗੁੱਸਾ ਚੜੀ ਜਾਂਦਾ, ਇਹ ਨਹੀਂ ਚੱਲਣ ਦੇ।
ਉਹ ਗੋਲੀ ਬਾਹਰ ਸਿੱਧੀ
ਓਏ ਹੈ ਨਹੀਂ ਕਾਮਯਾਬ, ਔਖਾ ਹੀ ਆ ਕੰਮ ਇਹਨਾਂ ਦਾ। ਕਿੱਥੇ ਚੱਲ ਗਏ ਸਾਲਿਆ? ਆ ਗਈ ਓਏ, ਆ ਹੀ ਅੱਧੀ ਲੜੀ ਆ। ਚਲਾਉਣਾ ਸੀ ਵੀਡੀਓ 'ਚ, ਵੀਡੀਓ 'ਚ ਚਲਾਉਣਾ ਸੀ ਇਹ ਜੋ ਵੀ ਸੀ।
ਮਿੱਤਰੋ ਜਿਹੜੇ ਆ ਕੀ ਚੱਲਿਆ ਦੱਸ, ਕੀ ਚੱਲਿਆ ਦੱਸ, ਕੀ
ਮਾਮਾ ਵੇ ਉਹਦਾ ਨਮਾਨ ਦਾ ਸਾਹਣ ਆ, ਨਹੀਂ ਮੈਂ ਸਾਹਣ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ।
ਮਿੱਤਰੋ ਨਮਾਜ਼ ਦਾ ਹੀ।
ਮਿੱਤਰੋ ਇੰਸਟਾਗ੍ਰਾਮ ਵੱਲੋਂ ਸਾਨੂੰ ਆਇਆ ਭੇਜਿਆ ਗਿਆ ਪਾਰਸਲ ਤੇ ਇਹ ਫੋਟੋ ਫਲੈਸ਼ ਆ ਲੱਗੀ ਆ ਜੀ, ਇਹ ਫਲੈਸ਼ਾਂ ਮਾਰਦੀ ਜੇ।
ਆਹੋ
ਹੁਣ ਸਾਹਮਣੇ ਬਣਾਣਾ ਮੇਰੀ ਇੱਕ ਪਾਪਾ ਜੀ।
ਹੱਥ 'ਚ ਹੀ ਫੜੀ ਰੱਖ ਭਾਵੇਂ।
ਲੈ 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 ਲੈ।
ਦੇ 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 ਦੇ। ਮਲਿਕਾ ਮੈਮ, ਮਲਿਕਾ ਮੈਮ, ਕਰਨੈਕਸ ਮਜ਼ਾਕ, ਕਰਨੈਕਸ ਮਜ਼ਾਕ। ਮਲਿਕਾ ਮੈਮ, ਮਲਿਕਾ ਮੈਮ। ਖੋਤੀ ਖੋਤੀ। ਵੈਸੇ ਇੰਨਾ ਵੱਡਾ ਕਰੀ ਜਾਂਦੇ ਓਜਨ ਮਿੱਤਰੋ, ਆਊਟ ਆਫ ਫੋਕਸ ਆਪਣੇ ਫੋਕਸ ਕਿਉਂ ਨਹੀਂ ਕਈ ਵਾਰ
ਮਜ਼ਾ ਇਦਾਂ ਹੀ ਹੁੰਦਾ ਚਲਾਉਣ ਦਾ।
ਇਹ ਮਰਨਾ ਵੇ।
ਔਰ ਗੰਗ ਚੜਾਈ ਤੇਰੇ ਯਾਰ ਦੀ ਵਾਈਆਂ ਯਾਰਾਂ ਦੀ ਉੜੀ ਲੈ।
ਇੱਦਾਂ ਚਲਾਈ ਦੀ ਮਿੱਤਰੋ।
ਮਿੱਤਰੋ, ਇੱਥੇ ਆਪਾਂ ਘੜੀਆਂ ਨਾਲ ਵਿਖਾ ਦੀਦੀਆਂ ਵਾ,
ਤੇ ਮੈਂ ਗੱਲ ਕਰ
ਐ ਚਲਾ ਦੀਦੇ ਆਪਾਂ ਤੇ। ਮਿੱਤਰੋ, ਜੇ ਸਨੈਪ ਆ ਜੇ ਅਗਲੀ ਪੱਟੀ ਕਰਨ ਦੀ ਤੇ ਸਮਝ ਹੋਈ ਦੀ ਹੈ। ਬਾਕੀ ਮਿੱਤਰੋ, ਹਜੇ ਕਿੰਨੀ ਪਈ ਹੈ, ਜੇ ਤੁਸੀਂ ਆ ਕੇ ਚਲਾਉਣਾ ਚਾਹੁੰਦੇ ਹੋ ਤੇ।
ਉਹ ਗੁਰੂਆ ਆ ਕਿੱਥੇ ਲੁਕੇ ਪਏ ਆ?
ਓਹੋ, ਆ ਚੀਜ਼ ਤੇ ਰਹਿ ਹੀ ਗਈ ਮਿੱਤਰੋ। ਆ ਜਿਹੜੀ Bomb ਨਾ ਇਹ ਤੇ ਪੂਰਾ ਜੇ ਬਾਂਹ ਹੀ ਜਾਣੀ ਜੇ।
ਉਹ ਮਾਮਾ ਮੁੱਦਾ ਕਰੇ।
ਉਹੀ ਭੋਰਨ ਦਿਆ ਫਿਰ ਮਿੱਤਰੋ, ਵੇਖ ਲਓ। ਕਿਸ ਗਾਈ ਕਰੋ, ਕਿਸ ਗਾਈ ਕਰੋ। ਵਲਗਰ ਕੰਟੈਂਟ, ਵਲਗਰ ਕੰਟੈਂਟ। ਉਹ ਮੈਂ ਕੰਨ ਬੋਲੇ ਨਹੀਂ ਚਲਾਉਂਗੇ, ਮੈਂ ਕੰਨ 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 ਬੋਲੇ।
ਭਲਾ ਜੇ ਲੈ ਲੈਟ ਬੰਦ।
ਲੈਟ ਬੰਦ ਹੋ ਗਈ ਏ। ਵੇਖਿਆ, ਵਲਗਰ ਕੰਟੈਂਟ, ਸ਼ਰਮਾ ਗਈ।
ਜਦੋਂ ਉੱਥੇ ਕਰੂੰਗਾ ਤਾਂ ਫਾਈਟ ਕਰਦੀ।
ਉਹ ਸੁੱਟ ਦੇ ਤਾਂ ਨੂੰ।
ਮੈਂ ਕਿਹਾ ਸਾਰੇ ਚਲਾ।
ਨਿੱਕੇ ਨਿੱਕੇ ਹੁੰਦੇ ਵਾਲੇ ਕੰਮ
ਹਾਏ ਰੱਬਾ, ਆ ਯਾਰ ਬੜਾ ਮਜ਼ਾ ਆਉਂਦਾ ਹੁੰਦਾ ਸੀ। ਭੈਣ ਗਈ ਨਾ ਬਾਬਾ ਵੇ।
ਇਹ ਕੀ?
ਓਏ ਭੀਮ ਬਾਈ,
ਓਏ ਜੋਰ ਦੀ ਸਕੇ ਬੋਰ ਤੂੰ ਸਕੇ ਬੋਰ ਤੂੰ।
ਓ ਮਾਮਾ, ਇੱਥੋਂ ਤੱਕ ਕਿੰਨੀ ਆਵਾਜ਼ ਆਈ? ਮੂੰਹ ਚ ਨਾ ਮਾਰਦੀ ਮੇਰੇ। ਮੈਂ ਕਹਿੰਦਾ ਉਹ ਗੱਲੋਂ ਦੀ ਤੇਰੇ ਭੁਆ ਕੇ ਮਾਰੀ ਆਈ ਗੱਲ ਪਾ ਚੱਲ ਜਾਂਦਾ ਘਰ, ਮਰ ਨਹੀਂ ਚੱਲਾ ਤੂੰ।
ਕੁਝ ਕਰ ਲੱਗਾ।
ਉਹ ਇੱਧਰ ਲੋ ਜੀ ਮਿੱਤਰ, ਨਵਾਂ ਐਕਸਪੈਰੀਮੈਂਟ ਕਰਨ ਲੱਗੇ ਆਂ।
ਵੇ ਚਲਾਇਆ ਨਹੀਂ।
ਕਿਹੜਾ
ਨਹੀਂ ਚੱਲਣ ਦੇ ਗੋਲਡ Bomb, ਨਹੀਂ ਚੱਲਣ ਦੇ
ਤੇ ਕੀ ਬਣਦਾ ਸਾਡਾ ਹੁਣ?
ਸਾਡਾ।
ਇੱਕ ਵਾਰੀ ਫੇਰ ਠੀਕ ਆ, ਜੇ ਵਲੋਗ ਨਾ ਆਇਆ ਤੇ ਸਮਝ ਲਿਓ।
ਥੱਲੇ ਉਠਾ, ਉੱਤੇ ਨਹੀਂ ਗਈ।
ਕਿਹੜਾ ਥੋੜਾ ਘੱਟ ਹੀ ਬੜਾ।
ਇੱਧਰ
ਮੈਂ
ਨਹੀਂ ਲੱਗਾ।
ਆ ਗਈ ਖੋਤੀ ਸ਼ੋਟ, ਆ ਸ਼ੋਟ ਆ।
ਖੋਤੀ ਸ਼ੋਟ ਇਹਦਾ ਮੈਂ ਹੀ ਡਾਉਣਾ
ਉਹ ਪੂਰੀ ਉੱਥੇ ਫੜੀ।
ਨਹੀਂ ਭਾਈ, ਜਿਹੜੀ ਗੱਲ ਹੁੰਦੀ ਹੈਗੀ ਵੀ Bomb ਚੱਲ ਪਏ, ਉਹ ਗੱਲ ਹੋਰ। ਮਿੱਤਰ, ਇੱਕ ਵਾਰੀ ਫੇਰ ਉਹ ਗੱਲ ਆ ਗਈ ਜੇ। ਮਿੱਤਰ, ਇੱਕ ਵਾਰੀ ਫੇਰ ਉਹੀ ਗੱਲ ਹੋਣ ਲੱਗੀ, ਜੇ ਵਲੋਗ ਸਮਝ ਨਾ ਪਿਆ ਤੇ ਆਪਾਂ ਲੱਗ ਜਾਣਾ ਮੈਡੀਕਲ ਹਸਪੀਟਲ ਲੱਗ ਗਿਆ ਡਰ ਦਾ ਰੋਡ ਦੇਖਾ, ਪਤਾ ਲੱਗ ਜ਼ਰੂਰ ਆਏ ਇੱਕ ਵਾਰੀ, ਉਹ ਵੀ ਲੱਗ ਗਿਆ ਨਹੀਂ ਪੈਣਾ ਮੈਡੀਕਲ ਹੀ ਨਾ।
ਹਾਂ, ਉਹ ਤੇਰੀ ਕਿੱਥੇ ਰਹਿ ਗਈ? ਓਏ
ਮਾਦਾ ਮਾਦਾ।
ਬਾਬੇ ਦੀ ਹਾਂ, ਬਾਬੇ ਦੀ ਪੂਰੀ ਤੱਕ ਮਜ਼ਾਕ ਨਹੀਂ। ਮਤਲਬ ਪੂਰੀ ਜੁੱਤੀ ਜਾਤੀ ਵਿਖਾਈ ਦੀ ਆਪਾਂ। ਮਿੱਤਰੋ, ਟਾਈਮ ਹੋ ਗਿਆ ਜੇ ਇੰਨਾ ਤੇ ਬਾਕੀ ਉਹ ਤੇਰੀ ਭੈਣ।
ਉਹ ਜਲਦੀ ਕਰ। ਸਾਡੇ ਪੈਰ ਚਲਾ।
ਏ, ਬਾਬੇ ਇੱਕ ਚੰਗਿਆ ਨੇ ਨਜਾਇਜ਼ ਇਹਦੇ ਮੂੰਹ ਤੇ ਪ੍ਰੈਸ਼ਰ ਪਿਆ ਸੀ ਪ੍ਰੋਪਰ।
ਉਹ ਭਰਾਵਾ ਬਖਸ਼ ਨੂੰ।
ਅਸੀਂ ਨਾ ਬੰਬਾ ਨੂੰ ਬੜਾ ਲਾਈਕ ਕੀ ਕਹਿੰਦੇ ਆ। ਮਿੱਤਰੋ, ਆ ਚਲਾਉਣ ਲੱਗੇ ਯਾਰ, ਸੁੱਟ ਲੱਗਾ ਇਹ ਜਾਂਦਾ ਆ ਜਾਂਦਾ। ਮਿੱਤਰੋ, ਇਸੇ ਬਹਾਨੇ ਲਾਈਕ ਕਰ ਦੋ ਪਲੀਜ਼।
ਚੱਲ ਯਾਰ।
ਉਹ ਆ ਕਿੱਧਰੋਂ ਆਈ ਆ? ਇਹ ਤੂੰ ਚਲਾਈ ਆ? ਨਹੀਂ ਯਾਰ, ਮੁਝੇ ਕੁੜੇ ਪੂਰਾ ਵਲੌਗ ਚ ਫੈਕਟ। ਮਿੱਤਰੋ, ਨੋ ਸਪਾਂਸਰ, ਬਾਕੀ ਤਾਂ ਵੀ ਵੇਖ ਲਓ।
ਭੱਜ।
ਪੂਰਾ ਮਿਰਜ਼ਾਪੁਰ ਹਮਾਰਾ ਹੈ। ਫੜ ਗਿਆ
ਨਹੀਂ ਨਹੀਂ ਨਹੀਂ।
ਮਿੱਤਰੋ, ਬੰਦਾ ਦਿਹਾੜੀ ਤੇ ਮਿਲਣੀ ਦਿਹਾੜੀ ਤੇ ਵੇਖੇਗਾ ਜਗਾ ਬਾਬੇ ਤੁਸੀਂ ਕਰਦੇ ਕੋਈ ਨਾ। ਉਹ ਮੈਨੂੰ ਕਹਿੰਦਾ ਤੂੰ ਸੰਭਾਲ ਲੇਗਾ। ਮਿੱਤਰੋ, ਚੀਜ਼ ਕੀ ਹੈ ਇਹ? ਏਦਾਂ ਹੀ ਘੁੰਮਦੀ ਆ।
ਇਹਨੂੰ ਵੀ ਏਦਾਂ ਹੀ ਏਦਾਂ ਹੀ ਇਹਨੂੰ ਵੀ ਏਦਾਂ ਹੀ ਸੁੱਟਾਂ
ਉੱਤੇ ਸੁੱਟ।
ਨਾ।
ਤੇਰੀ ਭਲੀ ਹੋਏ। ਮਿੱਤਰੋ ਦੇ ਹੱਥ 'ਚ ਹੀ ਫੁੱਟਿਆ ਜਿਹਾ, ਵੇਖ ਲਓ, ਆ ਵੇਖ ਲਓ, ਆ ਦੇ ਇਹ ਦੇਖ ਦੇਖੋ। ਆਹੋ, ਤੇ ਹੱਥ 'ਚ ਹੀ ਪਾ ਕੇ ਮਿੱਤਰੋ ਸ਼ੋਅ ਨਹੀਂ ਕਰਨ ਦਿਆ ਜੇ, ਸ਼ੋਅ ਨਹੀਂ ਕਰਨ ਦਿਆ।
ਕੀ ਸ਼ੌਕ ਹੈਗਾ ਜਦੋਂ ਤੱਕ ਨਹੀਂ, ਮੇਰੀ ਗੱਲ ਸੁਣ, ਜਦੋਂ ਮੈਂ ਕੀਤਾ ਨਾ ਇੱਥੇ ਆ ਕੇ ਫਟ ਗਿਆ ਵਾ, ਉਹਨਾਂ ਦਾ ਮਸਾਲਾ ਹੀ ਲੱਗਾ ਬਸ ਮਾੜਾ ਜਿਹਾ
ਆਹੋ, ਨਹੀਂ ਇਹ ਦਰਦ। ਮਿੱਤਰੋ, ਸ਼ੋਅ ਨਹੀਂ ਕਰਨ ਦਿਆ, ਸਨੈਪਾਂ ਦੀ ਵੇਖ ਹੀ ਗਈਆਂ ਬਾਅਦ ਚ, ਤੁਹਾਨੂੰ ਪਤਾ ਹੀ ਆ। ਪੱਟੀ ਹੱਥ ਤੇ ਨਾਲ ਹੀ।
ਇੱਥੇ ਪਿਆ ਮਾੜਾ ਜਿਹਾ।
ਆ ਵੇਖੋ ਮਿੱਤਰੋ,
ਪਰ ਮੈंने ਖੱਟੀ ਟੋਫੀ ਖਾਈ ਹੈ।
ਮਿੱਤਰੋ ਵੇਖੋ, ਅਸਰ ਹੋ ਗਿਆ ਜੇ Bomb ਦਾ। ਹੋ ਗਿਆ ਨਹੀਂ ਪਤਾ ਲੱਗੂ। ਚੱਲ ਵੇ ਭਰਾ, ਉਹ ਭਰਾਵਾ
ਥੋੜਾ ਜਿਹਾ ਛਾਲਾ ਜਿਹਾ
ਸ਼ਾਲਾ ਇਹ ਭਰੂਗਾ, ਵੇਖੀ ਇਹਦੇ ਪੂਰਾ ਐ ਪਾਣੀ ਭਰ ਜਾਣਗੇ ਤੇ ਅੰਦਰ ਰੇਸ਼ਾ।
ਮਿੱਤਰੋ, ਆ ਗਏ ਆ ਅਸੀਂ ਨਿਊ Amritsar ਦੀ ਮਾਰਕੀਟ ਦੇ ਵਿੱਚ। ਆਹ ਵੇਖ ਲਓ ਇਹਨਾਂ ਦੇ ਕੰਮ।
ਇਹ ਸਲੋਮੋ ਚ ਚਲਾਈ ਊ। ਕਾਫੀ Patake ਆਪਣੇ ਬਚ ਗਏ ਸੀ, ਤੁਸੀਂ ਚੈੱਕ ਕਰ ਸਕਦੇ ਜੇ। ਹਵਾਈਆਂ ਦੇ ਵਾਧੂ ਅੰਦਰ ਹੋਰ ਵੀ Patake ਸ਼ੂਸ਼ਾਂ ਠਾ ਠਾ ਉੱਥੇ ਤੇ ਤੇਰਾ ਭਲਾ ਜੇ ਉਹ ਲਾ ਕੇ। ਹੁਣ ਅਸੀਂ ਤਾਂ ਇੱਥੇ ਆਏ ਆ। ਆਈ ਹੁਣ ਇੱਥੇ ਪੂਰੀ ਡੈਡ ਹੋਊਗੀ। ਲੈ ਨੂਬ ਪਲੇਅਰ, ਨੂਬ ਪਲੇਅਰ ਇਹਦੀ। ਤੇ ਹੁਣ ਬਸ ਮਿੱਤਰੋ, ਜੁੜੇ ਰਹੋ ਵਲੋਗ 'ਚ, ਐਂਡ ਕਰਾਵਾਂਗੇ ਐਂਡ ਇੱਥੇ ਅਸਲੀ ਐਂਡ ਹੋਣੀ ਆ।
ਹੋ ਪੈ
ਆਏ ਹਾਏ, ਲੈਟਰ ਹੈਗਾ ਤੇ ਇੱਕ ਦੋ ਹੈਗੇ, ਇੱਕੋ ਹੀ ਆ ਤੇ ਇੱਕੋ ਹੈਗਾ ਵਾ। ਫੜਾ ਮਾਮਾ, ਮੈਂ ਕਿਹਾ ਚੱਲਣ ਨਹੀਂ ਦਿਆ।
ਉਹ ਵੇ ਉਹ ਸਾਰਾ ਉੱਧਰ Bomb ਹੀ।
ਇਹਨਾਂ ਨੂੰ ਲੱਗਣਾ ਭਾਈ ਆ। ਆ ਹੁਣ ਅਸਲੀ Bomb ਵੇਖੀ ਹੁਣ। ਓਏ ਇੱਧਰ ਵੇਖ।
ਆ ਵਿਖਾ ਇਹਨੂੰ ਵਿਖਾ। ਗੈਸ ਗੈਸ ਗੈਸ। ਉਹ ਆਹੋ ਵੇਖੀ ਹੁਣ।
ਲਿਆ।
ਲੱਗ ਗਿਆ ਗਿਆ।
ਲੈਟਰ ਦੇਈਏ ਲੈਟਰ।
ਓ ਗਾਇਜ਼, ਇੰਨਾ ਗੁੱਸਾ ਇਹਨਾਂ ਦੀ ਪੜ।
ਲਾ ਦੇ ਅੱਗ, ਡੱਬੀ ਨੂੰ ਲਾ ਦੇ।
ਡੱਬੀ ਨੂੰ ਲਾ ਦੇ ਕਹਿੰਦਾ ਅੱਗ।
Happy diwali ਮਿੱਤਰੋ, ਸਾਰਿਆਂ ਦਾ ਧੰਨਵਾਦ ਉੱਥੋਂ ਤੱਕ ਵਲੋਗ ਵੇਖਣ ਲਈ। ਸਾਰਿਆਂ ਨੂੰ Happy diwali, ਬਾਏ ਬਾਏ।
ਅੱਗ ਲਾ ਦੇ ਇਹਨੂੰ।